ਟੈਂਟਰਲ ਗਵਰਨਮੈਂਟ ਜਿਹੜੀ ਇਹ ਭਾਜਪਾ ਦੀ ਮੋਦੀ ਸਾਹਿਬ ਦੀ ਇਹ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਪੰਜਾਬ ਦੀ ਪਹਿਚਾਨ ਸੀ ਜੈ ਜਵਾਨ ਤੇ ਜੈ ਕਿਸਾਨ ਦੀ ਫੌਜ ਦੀ ਭਰਤੀ ਬੰਦ ਕਰਤੀ ਕਈ 100 ਸਾਲ ਲਗਾਤਾਰ ਹਿੰਦੁਸਤਾਨ ਦੀ ਆਰਮੀ ਦੁਨੀਆ ਦੀਆਂ ਇੱਕ ਬੈਸਟ ਫਾਈਟਿੰਗ ਫੋਰਸਸ ਵਿੱਚ ਤੇ ਸਾਡੀ ਭਰਤੀ ਰੋਕ ਕੇ ਅੱਜ ਜਿੰਨਾ ਸਾਡਾ ਏਰੀਆ ਸ਼ਵੈਲਕ ਰੇਂਜਸ ਜਨੇ ਭਾਵੇਂ ਸਾਰੇ ਪੰਜਾਬ ਜਿਹੜੀਆਂ हिमाचल ना जम्य, दे नाल लागਦੀਆਂ ਨੇ ਆਹੀ ਰੀਜਨ ਨੇ ਜਿੱਥੋਂ ਸਾਰੇ ਵੱਧ ਪਠਾਨਕੋਟ ਜ਼ਿਲ੍ਹੇ ਚੋਂ ਭਰਤੀ ਹੁੰਦੀ ਸੀ ਤੁਹਾਡੀ ਜੰਮੂ ਜੰਮੂ ਰੀਜਨ ਚ ਹੁੰਦੀ ਸੀ ਕਾਂਗੜੇ ਚ ਹੁੰਦੀ ਸੀ ਹਮੇਰਪੁਰ ਚੋਂ ਭਰਤੀ ਹੁੰਦੀ ਸੀ ਇਹ ਸਾਡੀ ਨੌਜਵਾਨਾਂ ਨੂੰ ਭਰਤੀ ਬੰਦ ਕਰਤੀ ਇੱਕ ਤੇ ਜਹ ਜਵਾਨ ਮੁਕਾਤਾ ਦੂਜੇ ਪਾਸੇ ਜਹ ਕਿਸਾਨ ਖਤਮ ਕਰਤਾ ਕਿਸਾਨਾਂ ਨੇ ਮੰਗਿਆ ਕਿ ਇਹ ਡਾਕਟਰ ਸੁਆਮੀਨਾਥ ਦੇ ਫਾਰਮੂਲੇ ਦੀ ਲੀਗਲ ਗਾਰੰਟੀ ਮੰਗੀ ਤੇ ਮੋਦੀ ਸਾਹਿਬ 10 ਮਿੰਟ ਵਾਸਤੇ ਟਾਈਮ ਦੇਣ ਨੂੰ ਵੀ ਤਿਆਰ ਨਹੀਂ ਨੇ ਦੇ ਉਥੋਂ ਸਾਫ ਤੌਰ ਤੇ ਨਜ਼ਰ ਆਉਂਦਾ ਹੈ ਕਿ ਮੋਦੀ ਹੁਣਾਂ ਦੀ ਜਿਹੜੀ ਸੋਚ ਹੈ ਉਹ ਐਂਟੀ ਪੰਜਾਬ ਸੋਚ ਸਾਡਾ ਬਾਰਡਰ ਇਹਨਾਂ ਨੇ ਜਿਹੜਾ ਸਾਡਾ ਇੰਟਰਨੈਸ਼ਨਲ ਟਰੇਡਿੰਗ ਰੂਟ ਸੀ 82 ਦਾ ਬਾਰਡਰ 10 ਸਾਲ ਦਾ ਬੰਦ ਕੀਤਾ ਜੇ ਤੁਸੀਂ ਕਿਸੇ ਬਾਰਡਰ ਨੂੰ ਖੋਲਦੇ ਹੀ ਨਹੀਂ ਤੇ ਉਹ ਸੂਬੇ ਦੀ ਤਰੱਕੀ ਕਿਸ ਤਰ੍ਹਾਂ ਹੋਏਗੀ ਜੀ ਸਾਰੇ ਬੰਦ ਕੀਤੀ ਹੈ ਪੰਜਾਬ ਦਾ ਰੂਰਲ ਡਵੈਲਪਮੈਂਟ ਦਾ ਫੰਡ ਰੋਕਿਆ ਹੈ ਪੰਜਾਬ ਦਾ ਹੈਲਥ ਦੇ ਫੰਡ ਰੋਕੇ ਨੇ ਕੋਈ ਨਵੀਂ ਫੈਕਟਰੀ ਮੋਦੀ ਸਾਹਿਬ ਨੇ ਦਿੱਤੀ ਹੈ ਨਹੀਂ ਦੂਜੇ ਪਾਸੇ ਜਿਹਨਾਂ ਰਿਜੈਕਟਡ ਮਾਲ ਇਹਨੂੰ ਮੰਤਰੀ ਬਣਾ ਦਿੰਦੇ ਨੇ ਅਰਣ ਜੇਤਲੀ ਰਿਜੈਕਟ ਕੀਤਾ ਮਨਿਸਟਰ ਬਣਾਤਾ ਪੁਰੀ ਸਾਹਿਬ ਰਿਜੈਕਟ ਕੀਤੇ ਪੰਜਾਬ ਨੇ ਰਹਾ ਕੇ ਕੱਲੇ ਮੰਤਰੀ ਬਣਾਤੇ ਆ ਬਿਟੂ ਨੇ ਮਾਂਜ ਕੇ ਕੱਲਿਆ ਇਹਨੂੰ ਫੇਰ ਮੰਤਰੀ ਲੈ ਲਿਆ ਉਹਦਾ ਮਤਲਬ ਤੁਹਾਡੇ ਕੋਈ ਇਹੋ ਜਿਹਾ ਬੰਦਾ ਹੈ ਨਹੀਂ ਜਿਹੜਾ ਕੋ ਨਵੇਂ ਸਿਰੇਉ ਉਹਦਾ ਮਤਲਬ ਤੁਸੀਂ ਜਾਣਬੁੱਝ ਕੇ ਪੰਜਾਬ ਦੇ ਸੈਂਟੀਮੈਂਟਸ ਨੂੰ ਅੰਗੂਠਾ ਵਿਖਾ ਰਹੇ ਹੋ ਕਿ ਅਸੀਂ ਨਹੀਂ ਕਦਰ ਕਰ ਅਸੀਂ ਨਹੀਂ ਤੁਹਾਡੀ ਪਰਵਾਹ ਕਰਦੇ ਜੋ ਤੁਸੀਂ ਕਹੋਗੇ ਅਸੀਂ ਉਹਦੇ ਉਲਟੀ ਕਰਾਂਗੇ ਇਹ ਤੋਂ ਸਾਫ ਤੌਰ ਤੇ ਨਜ਼ਰ ਆਉਂਦਾ ਤਾਂ ਹੀ ਮੋਦੀ ਨੂੰ ਸਮੁੱਚੇ ਪੰਜਾਬ ਨੇ ਰਿਜੈਕਟ ਕੀਤਾ ਮੈਂ ਪਹਿਲੇ ਵੀ ਇਹ ਗੱਲ ਕਹੀ ਸੀ ਤੇ ਗੱਲ ਸੱਚ ਹੋਈ ਹੈ ਕਿ ਭਾਜਪਾ ਦਾ ਖਾਤਾ ਵੀ ਨਹੀਂ ਖੁੱਲੇਗਾ ਸਾਰੇ ਨੂੰ ਵੱਡੀ ਸੀਟ ਤੋਂ ਗੁਰਦਾਸਪੁਰ ਹੀ ਮੰਗਦੇ ਸੀ ਨਾ ਆ ਵੇਖੋ ਕੀ ਹਾਲ ਕੀਤਾ ਸੀ 86 88000 ਵੋਟ ਤੋਂ ਰਾਇਆ ਨਾ ਪਿਛਲੇ ਦਿਨ ਪਿਛਲੀ ਵਾਰ ਵੀ ਲਾਇਆ ਸੀ ਪੂਰੀ ਸਭ ਲਾਏ ਸੀ ਸਿੱਖ 체ਰਾ ਤੁਸੀਂ ਮੈਨੂੰ ਦੱਸੋ ਪੰਜਾਬ ਦਾ ਕਿਸ ਤਰ੍ਹਾਂ ਹੋਇਆ ਜਿਹੜੇ ਬਿੱਟੂ ਜੀ ਨੇ ਇਹਨਾਂ ਨੇ ਅਜੇ ਮੈਂਬਰ ਬਣਨਾ ਹੈ ਟਰਮੀਨਟ ਤੇ ਮੈਂਬਰ ਇਹ ਰਾਜ ਸਭਾ ਦੇ थ्रू ਬਣ ਸਕਦੇ ਨੇ ਤੇ ਪੰਜਾਬ ਦੇ ਵਿੱਚ ਸੀਟ ਹੀ ਕੋਈ ਨਹੀਂ ਇਹ ਫਿਰ ਪੰਜਾਬ ਤੋਂ ਬਾਹਰੋਂ ਹੀ ਆਏਗਾ ਹਰਿਆਣੇ ਚੋਂ ਆਏਗਾ ਯੂਪੀ ਚੋਂ ਆਜੇਗਾ ਗੁਜਰਾਤ ਚੋਂ ਆਜੇਗਾ ਕਿਤੇ ਹੋਰੋਂ ਆਜੇਗਾ ਤੇ ਪੰਜਾਬ ਦੀ ਨੁਮਾਇੰਦਗੀ ਕਿਸਾਂ ਕਰੇਗਾ ਜੀ ਇਹ ਜਿਹੜੇ ਸੂਬੇ ਨੂੰ ਜਿੱਥੋਂ ਸੂਬੇ ਚੋਂ ਐਮਪੀ ਬਣੇਗਾ ਨੁਮਾਇੰਦਗੀ ਤੇ ਉੱਥੋਂ ਦੀ ਕਰੇਗਾ ਤੇ ਤੁਸੀਂ ਮੈਨੂੰ ਦੱਸੋ ਨਰੀ ਇੱਕ ਦਸਤਾਰ ਸਰ ਤੇ ਬਨ ਕੇ ਥੋੜਾ ਕੋਈ ਪੰਜਾਬੀ ਬਣ ਜਾਵੇ ਇਹਦੇ ਕਈ ਐ ਨੇ ਇਹਨਾਂ ਨਾਲ ਦੇ ਕਾਲੂ ਵਾਲੀਆ ਸਾਹਿਬ ਵੀ ਐ ਨੇ ਉਹ ਬੰਗਾ ਬੰਗਾਲ ਚੋਂ ਬਣ ਕੇ ਆਏ ਨੇ ਉਹ ਸਾਡੀ ਨੁਮਾਇੰਦਗੀ ਕਿਸਾ ਕਰਨਗੇ ਅਮੂਮਨ ਪਹਿਲਾਂ ਵੇਖੋ ਮੈਂ ਤੇ ਤੁਹਾਨੂੰ ਪਹਿਲੇ ਹੱਥੋਂ ਕਹਿ ਰਿਹਾ ਕਿ ਸਾਡੀ ਬਦਕਿਸਮਤੀ ਏ ਤੁਸੀਂ ਆਰਮੀ ਦੀ ਭਰਤੀ ਰੋਕ ਕੇ ਜਿਹੜੀ ਕਟਿੰਗ ਐ ਜਿਸੀ ਸਾਡੇ ਕੋਲ ਸਾਡੇ ਕੋਲ ਬੈਸਟ ਫਾਈਟਿੰਗ ਫੋਰਸ ਜਿਹੜੀ ਸੀ ਉਹਨਾਂ ਦੀ ਜਗ੍ਹਾ ਨਵੇਂ ਅਗਨੀ ਵੀਰ ਤੁਸੀਂ ਭਰਤੀ ਕਰ ਲਿਆ ਅਗਨੀ ਵੀਰ ਜਿਹੜੇ ਚੌਥੇ ਸਾਲ ਰਿਟਾਇਰ ਹੋ ਜਾਂਦੇ ਨੇ ਜਿਸ ਬੰਦੇ ਨੂੰ ਪੈਨਸ਼ਨ ਨਹੀਂ ਮਿਲਦੀ ਜਿਸ ਬੰਦੇ ਨੂੰ ਮੈਡੀਕਲ ਫੈਸਿਲਿਟੀ ਨਹੀਂ ਮਿਲਦੀ ਦੇਸ਼ ਵਾਸੀ ਗੋਲੀ ਕੌਣ ਖਾਏਗਾ ਜੀ ਤੁਸੀਂ ਹਮਲਿਆਂ ਦੀ ਗੱਲ ਕੀਤੀ ਅਸੀਂ ਨਿਖੇਧੀ ਕਰਦੇ ਹਾਂ ਬਟ ਗਵਰਨਮੈਂਟ ਪਰਪੇਂਡ ਨਜ਼ਰ ਨਹੀਂ ਆ ਰਹੀ ਜੀ ਮੈਂ ਤੁਹਾਨੂੰ ਦੱਸ ਰਿਹਾ ਗਵਰਨਮੈਂਟ ਦਾ ਧਿਆਨ ਤੇ ਨਿਰੀਆਂ ਇਲੈਕਸ਼ਨਾਂ ਵਾਲੇ ਹੋਰ ਕੰਮ ਵਾਲੇ ਹੈ ਹੀ ਕੋਈ ਨਹੀਂ ਤੋਂ ਮੈਂ ਸਮਝ ਨਹੀਂ ਇਹਨਾਂ ਦਾ ਸੈਂਟਰ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਕਿ ਤਗੜੇ ਹੋ ਕੇ ਇੰਟਰਨੈਸ਼ਨਲ ਬਾਰਡਰ ਵੱਲ ਧਿਆਨ ਕਰੋ ਪੰਜਾਬ ਦੇ ਵਿੱਚ ਵੇਖੋ ਜਿਹੜੀ ਇਹਨਾਂ ਨੇ ਪੋਲਰਾਈਜੇਸ਼ਨ ਭਾਜਪਾ ਨੇ ਕੀਤੀ ਉਹਦਾ ਕਾਉਂਟਰ ਪੋਲਰਾਈਜੇਸ਼ਨ ਵੀ ਹੋਈ ਹੈ ਕੁਝ ਫਰਿੰਜ ਐਲੀਮੈਂਟ ਵੀ ਜਿੱਤ ਕੇ ਆਏ ਨੇ ਜਿਹਦਾ ਮੈਂ ਸਿੱਧੇ ਤੌਰ ਪਰ ਭਾਜਪਾ ਨੂੰ ਤੇ ਇਹਦੀ ਸੈਂਟਰ ਏਜੰਸੀਆਂ ਨੂੰ ਜ਼ਿੰਮੇਵਾਰ ਠਰਾਂ ਜੋ ਪੰਜਾਬ ਦੇ ਅੱਜ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹ ਸਿੱਧੇ ਤੌਰ ਪਰ ਭਾਜਪਾ ਦੀਆਂ ਏਜੰਸੀਜ਼ ਇਹਦੇ ਪਿੱਛੇ ਇਨਵੋਲਡ ਨੇ ਇਹ ਮੈਂ ਤੁਹਾਨੂੰ ਕਹਿਣਾ ਚਾਹਨਾ ਤੇ ਪੰਜਾਬ ਦੇ ਲੋਕਾਂ ਨੂੰ ਮੈਂ ਮਤਾਤ ਕਰਨਾ ਚਾਹਨਾ 40 ਸਾਲ ਪਹਿਲੇ ਅਸੀਂ ਬਹੁਤ ਮੁਸ਼ਕਲ ਹਾਲਾਤੋਂ ਗੁਜ਼ਰੇ ਆ ਬਹੁਤ ਕੁਰਬਾਨੀਆਂ ਦੇ ਕੇ ਅਸੀਂ ਪੰਜਾਬ ਨੂੰ ਸ਼ਾਂਤ ਕੀਤਾ ਕਿਰਪਾ ਕਰਕੇ ਭਜਪਾ ਦੀਆਂ ਨਵੀਆਂ ਖੇਡਾਂ ਵਿੱਚ ਨਾ ਫਸੋ ਤੁਸੀਂ ਵੇਖ ਹੀ ਲਿਆ ਧਰਮ ਦਾ ਨਾਰਾ ਦੇਣ ਵਾਲੇ ਜਿੱਥੋਂ ਦਾ ਨਾਰਾ ਦਿੱਤਾ ਜਿੱਥੋਂ ਆ ਰਹੇ ਨੇ ਜਿਹੜੀ ਸੀਟ ਦਾ ਨਾਰਾ ਦਿੱਤਾ ਸੀ ਉਥੋਂ ਯੂਪੀ ਵਾਲਿਆਂ ਨੇ ਇਹਨੂੰ ਮੰਜ ਕੇ ਖਲਾ ਦਿੱਤਾ ਆਪਾਂ ਪਤਾ ਨਹੀਂ ਕਿਉਂ ਅੱਖਾਂ ਮੀਟ ਕੇ ਨਾ ਵੋਟਾਂ ਪਾਉਂਦੇ ਰਹੇ ਨੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ